Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, BA 6 semester, ਛੇਵੇਂ ਸਮੈਸਟਰ ਪੋਲੀਟੀਕਲ ਸਾਇੰਸ ਦਾ ਇਹ ਕੁਐਸਚਨ ਹੈ, ਇੰਪੋਰਟੈਂਟ ਕੁਐਸਚਨ ਸੀ। ਆਤੰਕਵਾਦ ਕੀ ਹੈ ਤੇ ਇਹਦੇ ਮੁੱਖ ਕਾਰਨ ਕੀ ਨੇ? ਆਓ ਇਹ ਦੇਖੀਏ ਕੁਐਸਚਨ ਸ਼ਾਰਟ ਵਿੱਚ, ਬਹੁਤ ਲੰਬਾ ਕੁਐਸਚਨ ਨਹੀਂ ਹੈ। ਤੁਸੀਂ ਆਪਣੇ ਤੌਰ ਤੇ ਇਸ ਨੂੰ ਵਧਾ ਲੈਣਾ ਇਹਦੇ 'ਚ ਹੋਰ ਮਟੀਰੀਅਲ ਐਡ ਕਰਕੇ, ਪਰ ਬੇਸਿਕ ਅੰਡਰਸਟੈਂਡਿੰਗ ਤੁਹਾਡੀ ਜ਼ਰੂਰ ਹੋ ਜਾਏਗੀ। So what is terrorism and what are its impact, its reasons? ਇਹਦਾ ਕੀ ਕਾਰਨ ਹੈ? ਸੋ ਬੇਟਾ, ਆਤੰਕਵਾਦ ਮਨੁੱਖ ਜਾਤੀ ਦੇ ਵਿਰੁੱਧ ਆਤੰਕਵਾਦ ਮਨੁੱਖ ਜਾਤੀ ਦੇ ਵਿਰੁੱਧ ਕੁਝ ਮਨੁੱਖਾਂ ਦੀ ਹਿੰਸਾ ਹੈ। ਇਹਨਾਂ ਨੂੰ ਆਪਣੇ ਜੀਵਨ ਦੀ ਕੋਈ ਪਰਵਾਹ ਨਹੀਂ ਹੈ ਤੇ ਇਹਨਾਂ ਦਾ ਇੱਕੋ ਇੱਕ ਉਦੇਸ਼ ਹੁੰਦਾ ਹੈ ਲੋਕਾਂ ਦੇ ਮਨ ਵਿੱਚ ਦਹਿਸ਼ਤ ਪੈਦਾ ਕਰਨਾ। ਪਰ ਆਤੰਕਵਾਦ ਵਿੱਚ ਆਤੰਕ ਸ਼ਬਦ ਦਾ ਵਿਸ਼ੇਸ਼ ਮਹੱਤਵ ਹੈ। ਆਤੰਕਵਾਦੀ ਲੋਕਾਂ ਦੇ ਮਨਾਂ ਵਿੱਚ ਆਤੰਕ ਯਾਨੀ ਦਹਿਸ਼ਤ ਪੈਦਾ ਕਰਦੇ ਨੇ ਤੇ ਉਹਨਾਂ ਦਾ ਮਨੋਬਲ ਡਿਗਾਉਂਦੇ ਨੇ। ਇਹਦੀ ਪਰਿਭਾਸ਼ਾ ਜਿਹੜੀ ਹੈ ਅਲੱਗ-ਅਲੱਗ ਵਿਦਵਾਨਾਂ ਦੇ ਦਿੱਤੇ, ਪਰ ਇੱਕ ਹੀ ਪਰਿਭਾਸ਼ਾ ਆਪਾਂ ਲੈ ਰਹੇ ਹਾਂ। ਰਾਬਰਟਸਨ ਨੇ ਕਿਹਾ ਵਾ, ਆਤੰਕਵਾਦੀ ਉਹ ਰਾਜਨੀਤਿਕ ਸਮੂਹ ਹੁੰਦੇ ਹਨ ਜਿਹੜੇ ਬੁਨਿਆਦੀ ਸਮਾਜਿਕ ਪਰਿਵਰਤਨ ਲਿਆਂਦੇ ਜਾਣ ਦੇ ਉਦੇਸ਼ ਨੂੰ ਮੁੱਖ ਰੱਖ ਕੇ ਸਰਕਾਰ ਤੇ ਦਬਾਅ ਪਾਉਣ ਲਈ ਨੀਤੀ ਵਜੋਂ ਹਿੰਸਾ ਦਾ ਪ੍ਰਯੋਗ ਕਰਦੇ ਨੇ। ਠੀਕ ਹੈ, ਸਭ ਤੋਂ ਖਤਰਨਾਕ ਚੀਜ਼ ਹੈ ਹਿੰਸਾ ਦਾ ਪ੍ਰਯੋਗ ਕਰਦੇ ਨੇ। ਇਹਦੇ ਕਾਰਨ ਕੀ ਨੇ ਬੇਟਾ? ਇਹ ਬੜਾ ਹੀ ਮੈਂ ਸ਼ਾਰਟ 'ਚ ਲਿਖਿਆ ਵਾ ਤਾਂ ਕਿ ਤੁਹਾਡੀ ਜਨਰਲ ਅੰਡਰਸਟੈਂਡਿੰਗ ਬਣ ਜਾਏ। ਆਪਣੇ ਤੌਰ ਤੇ ਤੁਸੀਂ ਇਹਨੂੰ ਐਡੀਸ਼ਨ ਕਰਦੇ ਰਹੋ। ਸਭ ਤੋਂ ਪਹਿਲਾ ਹੈਗਾ ਵੱਖਵਾਦੀ ਅੰਦੋਲਨ। ਇਹਦਾ ਕਾਰਨ ਹੈਗਾ ਵੱਖਵਾਦੀ ਅੰਦੋਲਨ। ਸੰਸਾਰ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਵੱਖਵਾਦੀ ਅੰਦੋਲਨ ਹੋਣ ਕਰਕੇ ਆਤੰਕਵਾਦ ਨੂੰ ਸ਼ਹਿ ਮਿਲੀ ਹੈ। ਅਨੇਕਾਂ ਘੱਟ ਗਿਣਤੀ ਸਮੂਹਾਂ ਨੇ ਇਹ ਰਸਤਾ ਅਪਣਾ ਕੇ ਆਪਣੇ ਰਾਜਾਂ ਦੀ ਮੰਗ ਕੀਤੀ। 1991 ਚ ਸੋਵੀਅਤ ਸੰਘ ਦੇ 15 ਵੱਖਰੇ ਵੱਖਰੇ ਟੁਕੜੇ ਹੋਣ ਕਰਕੇ ਇਹਨੂੰ ਉਤਸ਼ਾਹ ਮਿਲਿਆ। ਭਾਰਤ, ਸ਼੍ਰੀਲੰਕਾ, ਰੂਸ, ਟਰਕੀ ਵਰਗੇ ਦੇਸ਼ਾਂ ਵਿੱਚ ਹਿੰਸਕ ਅੰਦੋਲਨ ਵੱਖਵਾਦੀ ਅੰਦੋਲਨਾਂ ਤੋਂ ਪੀੜਤ ਹਨ। ਨੈਕਸਟ ਹੈ ਬੇਟਾ ਹਥਿਆਰਾਂ ਦੀ ਆਸਾਨ ਪ੍ਰਾਪਤੀ। ਹਥਿਆਰ ਜਿਹੜੇ ਨੇ ਆਸਾਨੀ ਨਾਲ ਮਿਲ ਜਾਣਾ ਵੀ ਆਤੰਕਵਾਦ ਦੇ ਵਿੱਚ ਵਾਧਾ ਕਰਦਾ, ਇਹ ਵੀ ਇੱਕ ਕਾਰਨ ਹੈਗਾ ਵੱਡਾ। ਆਤੰਕਵਾਦ ਦੇ ਵਧਣ ਦੇ ਇੱਕ ਹੋਰ ਕਾਰਨ ਹਥਿਆਰਾਂ ਦੀ ਸੌਖੀ ਤਰ੍ਹਾਂ ਮਿਲ ਜਾਣਾ ਹੈ। ਅਜਿਹੇ ਹਥਿਆਰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣਾ ਸੌਖਾ ਹੁੰਦਾ ਤੇ ਕੋਈ ਜ਼ਿਆਦਾ ਲੋਡ ਵੀ ਨਹੀਂ ਹੁੰਦਾ। ਨਸ਼ਾ ਵੇਚਣ ਵਾਲੇ ਅੱਜ ਕੱਲ੍ਹ ਸਮਗਲਿੰਗ ਰਾਹੀਂ ਹਥਿਆਰ ਵੀ ਵੇਚ ਰਹੇ ਹਨ। ਜਿਹੜੇ ਹਥਿਆਰ ਕਦੇ ਫੌਜਾਂ ਕੋਲ ਹੁੰਦੇ ਸਨ, ਹੁਣ ਉਹ ਹਥਿਆਰ ਆਤੰਕਵਾਦੀਆਂ ਕੋਲ ਵੀ ਪਹੁੰਚ ਚੁੱਕੇ ਨੇ। ਸੋ ਹਥਿਆਰਾਂ ਦੀ ਆਸਾਨ ਉਪਲਬਧਤਾ, availability of weapons, is also the reason for terrorism.
ਨੈਕਸਟ ਹੈਗਾ ਆਧੁਨਿਕ ਤਕਨੀਕ ਦਾ ਵਿਕਾਸ। ਇੰਟਰਨੈਟ ਤੇ ਸੈਟਲਾਈਟ ਦੀ ਪ੍ਰਯੋਗ ਕਰਕੇ ਆਤੰਕਵਾਦੀ ਵੱਖਰੇ ਵੱਖਰੇ ਦੇਸ਼ਾਂ ਵਿੱਚ ਰਹਿਣ ਦੇ ਬਾਵਜੂਦ ਵੀ ਇੱਕ ਸੰਗਠਨ ਬਣਾ ਕੇ ਕਾਰਵਾਈਆਂ ਕਰਦੇ ਹਨ। ਇਸ ਨਾਲ ਇਹਨਾਂ ਦਾ ਸਾਂਝਾ ਨੈਟਵਰਕ ਕਾਇਮ ਹੁੰਦਾ ਹੈ। ਸੋ ਆਧੁਨਿਕ ਟੈਕਨੀਕ ਵੀ ਆਤੰਕਵਾਦ ਦੇ ਫੈਲਣ ਦਾ ਕਾਰਨ ਹੈ। ਆਤੰਕਵਾਦੀਆਂ ਨੇ ਇਹਦੀ ਬਹੁਤ ਵਰਤੋਂ ਕੀਤੀ ਹੈ ਮਾਡਰਨ ਟੈਕਨੀਕ ਦੀ। ਨੈਕਸਟ ਹੈਗਾ ਵਾ ਆਰਥਿਕ ਕਾਰਨ। ਆਰਥਿਕ ਕਾਰਨ ਦਾ ਮਤਲਬ ਇਹ ਹੈ ਵੀ ਸੰਸਾਰ ਦੇ ਵੱਖ-ਵੱਖ ਦੇਸ਼ਾਂ 'ਚ ਆਰਥਿਕ ਅਸਮਾਨਤਾ ਬਹੁਤ ਜ਼ਿਆਦਾ ਵਧੀ ਹੈ। ਕੁਝ ਦੇਸ਼ ਬਹੁਤ ਅਮੀਰ ਹੋ ਗਏ ਨੇ ਤੇ ਕੁਝ ਬਹੁਤ ਗਰੀਬ ਰਹਿ ਗਏ ਨੇ। ਇਸ ਕਰਕੇ ਜਿਹੜਾ ਵਾ ਆਤੰਕਵਾਦ ਹੋਰ ਵਧਿਆ ਹੈ। ਅਮੀਰ ਗਰੀਬ ਦਾ ਪਾੜਾ ਵਧਿਆ ਹੈ, ਗਰੀਬਾਂ ਦਾ ਸ਼ੋਸ਼ਣ ਵਧਿਆ ਹੈ, ਜਿਹੜੇ ਲੋਕਾਂ ਨੂੰ ਅਸੰਤੁਸ਼ਟਤਾ ਨੂੰ ਜਨਮ ਦਿੱਤਾ ਹੈ, ਜਿਸ ਕਰਕੇ ਆਤੰਕਵਾਦ ਵੀ ਵਧਦਾ ਫੁੱਲਦਾ ਰਿਹਾ ਵਾ। ਇਹ ਵੀ ਆਤੰਕਵਾਦ ਦਾ ਇੱਕ ਕਾਰਨ ਬਣਿਆ ਵਾ। ਨੈਕਸਟ ਹੈਗਾ ਉਪਨਿਵੇਸ਼ਵਾਦ। ਉਪਨਿਵੇਸ਼ਵਾਦ ਨੂੰ ਮੁੱਖ ਰੂਪ ਵਿੱਚ ਸ਼ੋਸ਼ਣਕਾਰੀ ਹੁੰਦਾ ਹੈ। ਉਪਨਿਵੇਸ਼ਵਾਦ, ਦੂਜੇ ਦੇਸ਼ਾਂ 'ਤੇ ਕਬਜ਼ਾ ਕਰਨਾ। ਉਹ ਆਪਣੇ ਅਧੀਨ ਰਾਜਾਂ ਦੀ ਬੇਰਹਿਮੀ ਨਾਲ ਸਮਾਜਿਕ, ਆਰਥਿਕ ਤੇ ਰਾਜਨੀਤਿਕ ਸ਼ੋਸ਼ਣ ਕਰਦੇ ਨੇ ਤੇ ਉਹਨਾਂ ਦੇ ਵਿਰੁੱਧ ਪ੍ਰਤੀਕਿਰਿਆ ਪੈਦਾ ਹੋਣਾ ਕੁਦਰਤੀ ਹੁੰਦਾ ਹੈ। ਇਸ ਤਰ੍ਹਾਂ ਉਹਨਾਂ ਦੇ ਵਿਰੁੱਧ ਬਣੇ ਹੋਏ ਸੰਗਠਨ ਦੇ ਬਾਅਦ ਵਿੱਚ ਆਤੰਕਵਾਦੀ ਸੰਗਠਨ ਵੀ ਬਣ ਜਾਂਦੇ ਨੇ। ਸੋ ਆਤੰਕਵਾਦ ਦੇ ਪੈਦਾ ਹੋਣ ਦਾ ਇੱਕ ਵੱਡਾ ਕਾਰਨ ਉਪਨਿਵੇਸ਼ਵਾਦ ਨੂੰ ਵੀ ਮੰਨਿਆ ਜਾਂਦਾ ਹੈ। ਧਾਰਮਿਕ ਕੱਟੜਤਾ। ਅੱਜ ਦੇ ਸਮੇਂ 'ਚ ਧਾਰਮਿਕ ਕੱਟੜਵਾਦ ਵੀ ਆਤੰਕਵਾਦ ਦਾ ਕਾਰਨ ਬਣਿਆ ਹੈ। ਉਸਾਮਾ ਬਿਨ ਲਾਦਿਨ ਦੁਆਰਾ ਫੈਲਾਏ ਗਏ ਆਤੰਕਵਾਦ ਦਾ ਸਭ ਤੋਂ ਵੱਡਾ ਕਾਰਨ ਇਸਲਾਮਿਕ ਕੱਟੜਵਾਦ ਹੀ ਹੈ। ਅੱਜ ਭਾਰਤ, ਚੀਨ, ਬਰਤਾਨੀਆ ਤੇ ਯੂਰਪ ਦੇ ਹੋਰ ਦੇਸ਼ ਜਿਹੜੇ ਨੇ, ਧਾਰਮਿਕ ਕੱਟੜਤਾ ਕਰਕੇ ਹੀ ਅੱਤਵਾਦੀਆਂ ਦੇ ਨਿਸ਼ਾਨੇ 'ਤੇ ਹਨ। ਨੈਕਸਟ ਹੈਗਾ ਅੰਤਰਰਾਸ਼ਟਰੀ ਸੰਗਠਿਤ ਜੁਰਮ ਅਤੇ ਨਸ਼ੀਲੇ ਪਦਾਰਥਾਂ ਦੀ ਸਮਗਲਿੰਗ। ਸੰਗਠਿਤ ਜੁਰਮ ਅਤੇ ਨਸ਼ੀਲੇ ਪਦਾਰਥਾਂ ਦੇ ਸੰਗਠਨ ਅਤੇ ਸਮਗਲਿੰਗ ਨੇ ਵੀ ਆਤੰਕਵਾਦ ਨੂੰ ਜਨਮ ਦਿੱਤਾ ਹੈ। ਅੰਤਰਰਾਸ਼ਟਰੀ ਪੱਧਰ 'ਤੇ ਜੁਰਮ ਨਾਲ ਸੰਬੰਧਿਤ ਗਰੋਹਾਂ ਅਤੇ ਨਸ਼ੀਲੇ ਪਦਾਰਥ ਦੀ ਸਮਗਲਿੰਗ ਕਰਨ ਵਾਲੇ ਗਰੋਹਾਂ ਦੀਆਂ ਗਤੀਵਿਧੀਆਂ ਆਤੰਕਵਾਦ ਦੀ ਧੁਰੀ ਹਨ। ਇਹਨਾਂ ਦੋਹਾਂ ਵਿਚਕਾਰ ਗੂੜ੍ਹਾ ਰਿਸ਼ਤਾ ਹੈ। ਭਾਵ ਜਿਹੜਾ ਨਸ਼ੇ ਦਾ ਵਪਾਰ ਕਰਦੇ ਨੇ, ਸਮਗਲਿੰਗ ਕਰਦੇ ਨੇ, ਉਹ ਆਤੰਕਵਾਦੀਆਂ ਨੂੰ ਹਥਿਆਰ ਵੀ ਸਪਲਾਈ ਕਰਦੇ ਨੇ। ਨੈਕਸਟ ਹੈਗਾ ਦੂਜੇ ਰਾਜਾਂ ਦੁਆਰਾ ਉਤਸ਼ਾਹਤ ਕਰਨਾ। ਦੂਜੇ ਰਾਜਾਂ ਮਤਲਬ ਦੂਜੇ ਦੇਸ਼ਾਂ ਦੇ ਸੰਬੰਧ 'ਚ ਅਨੇਕਾਂ ਰਾਜਾਂ ਦੁਆਰਾ ਦੂਜੇ ਰਾਜਾਂ ਦੇ ਵਿਰੁੱਧ ਆਤੰਕਵਾਦ ਗਤੀਵਿਧੀਆਂ ਨੂੰ ਉਤਸ਼ਾਹਤ ਕੀਤਾ ਜਾਂਦਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪਾਕਿਸਤਾਨ ਵੀ ਆਤੰਕਵਾਦ ਨੂੰ ਉਤਸ਼ਾਹਤ ਕਰਦਾ ਰਿਹਾ ਹੈ ਤੇ ਹੁਣ ਵੀ ਕਰਦਾ। ਭਾਰਤ ਦੇ ਰਾਜ ਜੰਮੂ ਕਸ਼ਮੀਰ, ਪੰਜਾਬ, ਦਿੱਲੀ, ਮਹਾਰਾਸ਼ਟਰ, ਗੁਜਰਾਤ ਆਦਿ ਵਿੱਚ ਹੋਈਆਂ ਅੱਤਵਾਦੀ ਘਟਨਾਵਾਂ ਦੇ ਪਿੱਛੇ ਸਪਸ਼ਟ ਤੌਰ 'ਤੇ ਪਾਕਿਸਤਾਨ ਦਾ ਹੱਥ ਰਿਹਾ ਹੈ। ਸੋ ਇਸ ਤਰ੍ਹਾਂ ਜਿਹੜੇ ਦੂਜੇ ਦੇਸ਼ ਨੇ, ਉਹ ਵੀ ਆਤੰਕਵਾਦ ਨੂੰ ਆਪਣੇ ਗੁਆਂਢੀ ਦੇਸ਼ਾਂ ਦੇ ਵਿੱਚ ਉਤਸ਼ਾਹਤ
Incoming voice call from
ਉਪਰੋਕਤ ਗੱਲਾਂ ਤੋਂ ਸਪਸ਼ਟ ਹੈ ਕਿ ਆਤੰਕਵਾਦ ਸਾਰੇ ਵਿਸ਼ਵ ਪੱਧਰ 'ਤੇ ਫੈਲਿਆ ਹੋਇਆ ਹੈ ਤੇ ਇਸ ਦੇ ਕਈ ਕਾਰਨ ਹੋ ਸਕਦੇ ਹਨ। ਤੋ ਲੋੜ ਹੈ ਇਹਨਾਂ ਪਿੱਛੇ ਤਾਕਤਾਂ ਨੂੰ ਕਮਜ਼ੋਰ ਕਰਨ ਦੀ ਤੇ
Incoming voice call from
ਉਹਨਾਂ ਨੂੰ ਕੰਟਰੋਲ ਕਰਨ ਦੀ।